ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਟੈਸਟ R one ਸੰਖਿਆਵਾਂ ਨਾਲ ਰਿਲੇਟਡ ਸ਼ੁਰੂ ਕੀਤਾ ਸੀਗਾ ਬੇਟਾ। ਉਹਦੀ ਪਹਿਲਾਂ ਥਿਊਰੀ ਕੀਤੀ, ਫਿਰ ਆਪਾਂ ਜਿਹੜੇ ਸਵਾਲ ਕੀਤੇ ਤੇ ਆਪਾਂ ਨੜਿਨਵੇਂ ਤੱਕ ਸਵਾਲ ਕਰ ਚੁੱਕੇ ਹਾਂ। ਸੌ ਨੰਬਰ ਸਵਾਲ ਬੇਟਾ ਮੈਂ ਦੁਬਾਰਾ ਰਿਪੀਟ ਕਰਨ ਜਾ ਰਿਹਾ ਤਾਂ ਕਿ ਇਹਦੇ ਵਿੱਚ ਇੱਕ ਸੀਕਰੇਟ ਹੈ ਬੇਟਾ। ਤਾਂ ਕਹਿੰਦਾ ਕੋਈ ਵੀ ਤਿੰਨ ਅੰਕੀ ਸੰਖਿਆ ਨੂੰ ਦੋ ਵਾਰ ਇਕੱਠੇ ਲਿਖਣ ਨਾਲ ਛੇ ਅੰਕੀ ਸੰਖਿਆ ਬਣਦੀ ਹੈ, ਜਿਵੇਂ ਦੋ ਸੌ ਬੱਤੀ, ਦੋ ਸੌ ਬੱਤੀ, ਪੰਜ ਸੌ ਅਠੱਤਰ, ਪੰਜ ਸੌ ਅਠੱਤਰ, ਠੀਕ ਹੈ, ਆਦਿ। ਕਹਿੰਦਾ ਇਸ ਫਾਰਮ ਦੀ ਕੋਈ ਵੀ ਸੰਖਿਆ ਹੇਠ ਦਿੱਤੀ ਸੰਖਿਆ ਵਿੱਚੋਂ ਕਿਸ ਨਾਲ ਸੰਖਿਆਵਾਂ ਵਿੱਚੋਂ ਕਿਸ ਨਾਲ ਪੂਰੀ ਪੂਰੀ ਵੰਡੀ ਜਾ ਸਕਦੀ ਹੈ? ਤਾਂ ਬੇਟਾ ਉਹਨੇ ਆਲਟਰਨੇਟਿਵ ਦਿੱਤੇ ਹੋਏ ਆ, ਸਿਰਫ ਸੱਤ ਨਾਲ, ਸਿਰਫ ਗਿਆਰਾਂ ਨਾਲ, ਕੇਵਲ ਤੇਰਾਂ ਨਾਲ ਤੇ ਇੱਕ ਹਜ਼ਾਰ, ਡੀ ਆਲਟਰਨੇਟਿਵ ਇੱਕ ਹਜ਼ਾਰ ਇੱਕ ਤੇ ਉਪਰੋਕਤ ਸਾਰਿਆਂ ਨਾਲ। ਤਾਂ ਬੇਟਾ ਇਹ ਨਾ ਤੁਸੀਂ ਕੋਈ ਵੀ ਸੰਖਿਆ ਲਿਖ ਕੇ ਤੇ ਤੁਸੀਂ ਵੰਡ ਕੇ ਦੇਖਿਓ, ਇਹ ਸਾਰੀਆਂ ਸੰਖਿਆਵਾਂ ਦੇ ਨਾਲ ਵੰਡੀ ਜਾਊਗੀ। ਕੋਈ ਵੀ ਸੰਖਿਆ ਤੁਸੀਂ ਤਿੰਨ ਅੰਕੀ ਨੂੰ ਰਿਪੀਟ ਕਰੋਗੇ, ਉਹ ਸੱਤ ਨਾਲ ਵੀ ਵੰਡੀ ਜਾਂਦੀ, ਗਿਆਰਾਂ ਨਾਲ ਵੀ, ਤੇਰਾਂ ਨਾਲ ਵੀ, ਇੱਕ ਹਜ਼ਾਰ ਇੱਕ ਦੇ ਨਾਲ ਵੀ ਵੰਡੀ ਜਾਂਦੀ ਹੈ। ਸੋ ਇਸ ਕਰਕੇ ਬੇਟਾ ਡੀ ਇਹਨੂੰ ਚੇਤੇ ਰੱਖ ਲੈਣਾ ਤੁਸੀਂ, ਜੇ ਪੇਪਰ 'ਚ ਆ ਗਿਆ ਤਾਂ ਬੇਟਾ ਇਹਨੂੰ ਡੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਤੁਸੀਂ ਬੇਟਾ ਆਪਣੇ ਆਪ ਕੋਈ ਅੱਠ ਦਸ ਸਵਾਲ ਇੱਦਾਂ ਦੇ ਕਰਕੇ ਦੇਖਿਓ ਕਿ ਵਾਕਿਆ ਹੀ ਇੱਦਾਂ ਵੰਡੀ ਜਾਂਦੀ ਆ, ਤਾਂ ਬੇਟਾ ਫਿਰ ਤੁਹਾਨੂੰ ਪੱਕਾ ਹੋ ਜਾਊਗਾ। ਠੀਕ ਹੈ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਇੱਕ। ਕਹਿੰਦਾ ਕਿਹੜੀ ਨਿਊਨ ਅੱਠ ਹਜ਼ਾਰ ਇੱਕ ਸੌ ਬਾਰਾਂ ਵਿੱਚੋਂ ਕਿਹੜੀ ਨਿਊਨਤਮ ਸੰਖਿਆ ਨੂੰ ਘਟਾ ਕੇ ਪ੍ਰਾਪਤ ਸੰਖਿਆ ਨੂੰ ਨੜਿਨਵੇਂ ਨਾਲ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ ਹੈ? ਤਾਂ ਬੇਟਾ ਕਿਹੜੀ ਨਿਊਨਤਮ ਸੰਖਿਆ ਨੂੰ ਘਟਾ ਕੇ, ਇਹਦੇ ਵਿੱਚ ਬੇਟਾ ਜਦੋਂ ਘਟਾਉਣ ਵਾਲਾ ਸਵਾਲ ਆ ਜਾਂਦਾ ਤਾਂ ਫਿਰ ਤੁਸੀਂ ਕੀ ਕਰਨਾ, ਅੱਠ ਹਜ਼ਾਰ ਇੱਕ ਸੌ ਬਾਰਾਂ ਬੇਟਾ ਇਹਨੂੰ ਭਾਗ ਕਰਨੀ ਸ਼ੁਰੂ ਕਰ ਦੇਣੀ ਹੈ। ਅੱਠ ਹਜ਼ਾਰ ਇੱਕ ਸੌ ਬਾਰਾਂ ਭਾਗ ਨੜਿਨਵੇਂ, ਠੀਕ ਹੈ। ਤਾਂ ਇਹ ਪਹਿਲੀ ਵਾਰੀ ਕਿੰਨੇ ਤੇ ਜਾਊਗਾ? ਅੱਠ ਸੌ ਗਿਆਰਾਂ ਆ, ਇਹ ਅੱਠ ਤੇ ਜਾਊਗਾ ਬੇਟਾ। ਇਹ ਤੁਸੀਂ ਅਭਿਆਸ ਕਰੋਗੇ ਤੁਹਾਨੂੰ ਸੌਖਾ ਲੱਗੂਗਾ। ਅੱਠੂ ਨਾਮ ਬਹੱਤਰ, ਅੱਠੂ ਨਾਮ ਬਹੱਤਰ ਤੇ ਸੱਤ ਉਨਾਸੀ, ਇਹ ਅੰਦਾਜ਼ੇ ਨਾਲ ਚੱਲਦਾ ਹੁੰਦਾ ਬੇਟਾ, ਤੁਸੀਂ ਕਰਕੇ ਦੇਖਣਾ। ਗਿਆਰਾਂ ਚੋਂ ਦੋ ਗਏ ਨੌ ਬਾਕੀ, ਜ਼ੀਰੋ ਇੱਥੇ ਜ਼ੀਰੋ ਰਹਿ ਗਈ, ਦਸਾਂ ਚੋਂ ਨੌ ਗਏ ਇੱਕ ਬਾਕੀ, ਸੱਤਾਂ 'ਚ ਸੱਤ ਗਏ ਜ਼ੀਰੋ, ਉੱਤੋਂ ਲਾ ਲਿਆ ਬੇਟਾ ਅਸੀਂ ਦੂਆ, ਠੀਕ ਹੈ। ਫਿਰ ਬੇਟਾ ਇਹ ਨੜਿਨਵੇਂ ਦੂਣਾ ਇੱਕ ਸੌ ਅਠਾਨਵੇਂ ਹੁੰਦੇ, ਇੱਕ ਤੇ ਜਾਊਗਾ, ਨੜਿਨਵੇਂ ਏਕਮ ਨੜਿਨਵੇਂ, ਠੀਕ ਹੈ ਬੇਟਾ। ਤਾਂ ਬਾਕੀ ਅਸੀਂ ਦੇਖਦੇ ਬਾਰਾਂ ਚੋਂ ਨੌ ਗਏ ਤਿੰਨ ਬਾਕੀ, ਇੱਥੇ ਅੱਠ ਰਹਿ ਗਏ ਸੀ, ਅਠਾਰਾਂ ਚੋਂ ਨੌ ਗਏ ਨੌ ਬਾਕੀ, ਤਰਿਆਨਵੇਂ। ਬੇਟਾ ਆਹ ਤਰਿਆਨਵੇਂ ਸੰਖਿਆ ਜੇਕਰ ਇਹਦੇ ਵਿੱਚੋਂ ਘਟਾ ਦਿੱਤੀ ਜਾਊਗੀ ਤਾਂ ਸਾਰੀ ਸੰਖਿਆ ਪੂਰੀ ਪੂਰੀ ਵੰਡੀ ਜਾਊਗੀ, ਠੀਕ ਹੈ ਬੇਟਾ।
ਇੱਕ ਘਟਾਉਣ ਦਾ ਆਉਂਦਾ, ਇੱਕ ਜੋੜ ਦਾ ਸਵਾਲ ਵੀ ਆਉਂਦਾ ਆ, ਠੀਕ ਹੈ। ਉਹ ਜੋੜ ਵਾਲਾ ਵੀ ਅੱਗੇ ਦਿੱਤਾ ਹੋਇਆ, ਉਹ ਵੀ ਆਪਾਂ ਕਰਦੇ ਹਾਂ। ਇਹਦੇ ਵਿੱਚ ਬੇਟਾ ਜਿਹੜਾ ਬਾਕੀ ਬਚ ਜਾਂਦਾ ਬਸ ਉਹਨੂੰ ਅਸੀਂ ਘਟਾ ਦੇਣਾ ਹੁੰਦਾ ਹੈ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਸੀ ਵਨ ਤਰਿਆਨਵੇਂ ਆਨਸਰ ਦਿੰਦਾ ਪਿਆ, ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਦੋ। ਇਹਦੇ ਵਿੱਚ ਹੈਗਾ ਵੀ ਅੱਠ ਹਜ਼ਾਰ ਪੰਜ ਸੌ ਸਤਾਹਠ ਦੇ ਵਿੱਚ ਕਿਹੜੀ ਸੰਖਿਆ ਜਿਹੜੀ ਆ ਉਹ ਜੋੜੀ ਜਾਵੇ ਤਾਂ ਜੋ ਪ੍ਰਾਪਤ ਸੰਖਿਆ ਜਿਹੜੀ ਹੈਗੀ ਆ ਸਤਾਰਾਂ ਨਾਲ ਪੂਰੀ ਪੂਰੀ ਵੰਡੀ ਜਾਵੇ। ਇਹ ਸਵਾਲ ਬੇਟਾ ਮੈਂ ਤੁਹਾਡੇ ਕੋਲੇ ਠੀਕ ਪਹੁੰਚੂਗਾ। ਅਸਲ 'ਚ ਸਵਾਲ ਇਹ ਆ ਵੀ ਅੱਠ ਹਜ਼ਾਰ ਪੰਜ ਸੌ ਸਤਾਹਠ ਵਿੱਚ ਕਿਹੜੀ ਸੰਖਿਆ ਜਿਹੜੀ ਜੋੜੀ ਜਾਵੇ ਕਿ ਪ੍ਰਾਪਤ ਸੰਖਿਆ ਸਤਾਰਾਂ ਨਾਲ ਪੂਰੀ ਪੂਰੀ ਵੰਡੀ ਜਾਵੇ। ਇਹਦੇ ਵਿੱਚ ਵੀ ਬੇਟਾ ਅਸੀਂ ਕੀ ਕਰਦੇ ਹਾਂ, ਅੱਠ ਹਜ਼ਾਰ ਪੰਜ ਸੌ ਸਤਾਹਠ ਇਹਨੂੰ ਬੇਟਾ ਭਾਗ ਕਰਨਾ ਸ਼ੁਰੂ ਕਰ ਦਿੰਦੇ ਹਾਂ। ਤਾਂ ਸਤਾਰਾਂ ਪੰਜ ਪਚਾਸੀ, ਠੀਕ ਹੈ, ਛੀਕਾ ਲਾ ਲਿਆ, ਨਹੀਂ ਜਾਂਦਾ ਪਿਆ, ਇੱਥੇ ਜ਼ੀਰੋ ਲਾ ਕੇ ਇੱਕ ਸਾਤਾ ਹੋਰ ਲਾ ਲਿਆ ਆਪਾਂ। ਤਾਂ ਸਤਾਰਾਂ ਤੀਆਂ ਇਕਵੰਜਾ ਤੇ ਬਾਕੀ ਕਿੰਨੇ ਬਚ ਗਏ ਬੇਟਾ? ਸੋਲਾਂ। ਸਤਾਰਾਂ ਦੇ ਸੋਲਾਂ ਦੇ ਵਿੱਚੋਂ ਜਿਹੜੇ ਹੈਗੇ ਕਿੰਨੇ ਘਟਦੇ ਪਏ ਆ? ਇੱਕ ਘੱਟ ਆ ਨਾ, ਜੇ ਇੱਕ ਹੋਰ ਜੋੜ ਦਈਏ ਇਹਦੇ ਵਿੱਚ ਤੇ ਇਹ ਸੰਖਿਆ ਪੂਰੀ ਪੂਰੀ ਵੰਡੀ ਜਾਣੀ ਸੀਗੀ, ਠੀਕ ਹੈ। ਤਾਂ ਜਾਂ ਇਹਨੂੰ ਇਸ ਤਰ੍ਹਾਂ ਸਤਾਰਾਂ ਮਾਈਨਸ ਸੋਲਾਂ ਬਰਾਬਰ ਇੱਕ। ਹੁਣ ਇੱਕ ਸਾਡਾ ਉੱਤਰ ਆ ਗਿਆ ਵੀ ਕਿਹੜੀ ਸੰਖਿਆ ਇਹਦੇ ਵਿੱਚ ਜੋੜੀ ਜਾਵੇ ਤਾਂ ਜੋ ਇਹ ਸੰਖਿਆ ਸਤਾਰਾਂ ਨਾਲ ਪੂਰੀ ਪੂਰੀ ਵੰਡੀ ਜਾਵੇ। ਤਾਂ ਫਿਰ ਬੇਟਾ ਇੱਕ ਉੱਤਰ ਆ ਗਿਆ ਸਾਡਾ। ਇਹਦੇ ਵਿੱਚ ਏ ਵਨ ਆ ਜਿਹੜਾ ਇੱਕ ਆਨਸਰ ਦਿੰਦਾ ਪਿਆ, ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਪੰਜ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਲੱਭੋ ਜੋ ਜਿਹਨੂੰ ਪੰਜ ਪੰਦਰਾਂ ਨਾਲ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ ਹੈ। ਤਾਂ ਪੰਜ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ, ਬੇਟਾ ਇਹ ਵੀ ਸਵਾਲ ਥੋੜ੍ਹਾ ਜਿਹਾ ਘੁਮਾ ਕੇ ਪੁੱਛਿਆ, ਬਸ ਸਵਾਲ ਸਮਝਣ ਦੀ ਲੋੜ ਆ ਬੇਟਾ, ਕੁਛ ਵੀ ਔਖਾ ਨਹੀਂ ਹੈਗਾ। ਪੰਜ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਕਿਹੜੀ ਹੁੰਦੀ? ਪੰਜ ਨਾਏ ਇੱਕ ਦੋ ਤਿੰਨ ਚਾਰ ਤੇ ਪੰਜ। ਤਾਂ ਆਪਾਂ ਬੇਟਾ ਪੰਦਰਾਂ ਨਾਲ ਭਾਗ ਕਰਨਾ ਸ਼ੁਰੂ ਕਰ ਦਿੰਨੇ ਆ। ਹੁਣ ਅਸਲ 'ਚ ਬੇਟਾ ਉਹਨੇ ਘੁਮਾ ਕੇ ਸਵਾਲ ਥੋੜ੍ਹਾ ਜਿਹਾ ਪੁੱਛ ਲਿਆ ਵੀ ਇਹਦੇ 'ਚੋਂ ਕੀ ਘਟਾਇਆ ਜਾਵੇ ਆ, ਕਿਹੜੀ ਸੰਖਿਆ ਘਟਾ ਕੇ ਜਿਹੜੀ ਸੰਖਿਆ ਬਣ ਜਾਂਦੀ ਹੈ ਉਹ ਪੰਦਰਾਂ ਨਾਲ ਪੂਰੀ ਪੂਰੀ ਵੰਡੀ ਜਾਊਗੀ। ਮਤਲਬ ਅਸੀਂ ਇਹ ਲੱਭ ਲੈਣਾ ਵੀ ਕਿੰਨੇ ਘਟਾ ਦਈਏ, ਬਾਕੀ ਉੱਤਰ ਆ ਜਾਣਾ ਸਾਡੇ ਕੋਲੇ। ਉਹ ਆਪਾਂ ਦੇਖ ਲੈਂਦੇ, ਪੰਦਰਾਂ ਛਿੱਕੀ ਨੱਬੇ ਨੌ ਨੜਿਨਵੇਂ, ਪੰਦਰਾਂ ਛਿੱਕੀ ਨੱਬੇ ਨੌ ਨੜਿਨਵੇਂ, ਫਿਰ ਨਾਇਆ ਲਾ ਲਿਆ ਪੰਦਰਾਂ ਛਿੱਕੀ ਨੱਬੇ ਨੌ ਨੜਿਨਵੇਂ, ਇੱਕ ਦੋ ਤੇ ਆਹ ਤੀਜਾ ਨਾਇਆ ਬੇਟਾ ਲਾ ਲੈਂਦੇ ਆਪਾਂ। ਪੰਦਰਾਂ ਛਿੱਕੀ ਨੱਬੇ, ਨੌ ਬਾਕੀ ਬਚ ਗਏ। ਹਾਂ ਬੇਟਾ, ਤਾਂ ਬਾਕੀ ਨੌ ਬਚ ਗਏ। ਹੁਣ ਉਹ ਕਹਿੰਦਾ ਪਿਆ ਕਿ ਉਹ ਪੰਜ ਅੰਕ ਦੀ ਵੱਡੀ ਸੰਖਿਆ, ਉਹ ਵੱਡੀ ਸੰਖਿਆ ਦੱਸਣੀ। ਹੁਣ ਉਹਨੇ ਇਹ ਨਹੀਂ ਪੁੱਛਿਆ ਵੀ ਕਿਹੜਾ ਘਟਾਇਆ ਜਾਵੇ। ਤਾਂ ਅਸੀਂ ਕੀ ਕਰਾਂਗੇ? ਆਹ ਸਾਰੀ ਸੰਖਿਆ ਦੇ ਵਿੱਚੋਂ ਆਹ ਨੌ ਘਟਾ ਕੇ ਬਾਕੀ ਜਿਹੜਾ ਹੈਗਾ ਉੱਤਰ ਦੇ ਦੇਵਾਂਗੇ, ਤਾਂ ਇਹ ਨੜਿਨਵੇਂ ਹਜ਼ਾਰ ਨੌ ਸੌ ਨੱਬੇ ਉੱਤਰ ਆ ਜਾਊਗਾ। ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਮਾਈਨਸ ਨੌ, ਇਹ ਆ ਜਾਊਗਾ ਨੜਿਨਵੇਂ ਹਜ਼ਾਰ ਨੌ ਸੌ ਨੱਬੇ। ਠੀਕ ਹੈ ਬੇਟਾ, ਤਾਂ ਇਹ ਸਾਡਾ ਬੇਟਾ ਆਨਸਰ ਆ ਜੂ ਨੜਿਨਵੇਂ ਹਜ਼ਾਰ ਨੌ ਸੌ ਨੱਬੇ। ਸੀ ਵਨ ਸਾਨੂੰ ਨੜਿਨਵੇਂ ਹਜ਼ਾਰ ਨੌ ਸੌ ਨੱਬੇ ਦਿੰਦਾ ਪਿਆ, ਸੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਤਿੰਨ, ਕਹਿੰਦਾ ਅਠਵੰਜਾ ਹਜ਼ਾਰ ਸੱਤ ਸੌ ਇੱਕ ਦੀ ਸਭ ਤੋਂ ਨਜ਼ਦੀਕੀ ਸੰਖਿਆ ਜਿਹੜੀ ਉੱਨੀ ਨਾਲ ਪੂਰੀ ਪੂਰੀ ਵੰਡੀ ਜਾ ਸਕਦੀ ਹੈ। ਤਾਂ ਅਠਵੰਜਾ ਹਜ਼ਾਰ ਸੱਤ ਸੌ ਇੱਕ ਦੀ ਸਭ ਤੋਂ ਨੇੜਲੀ ਸੰਖਿਆ। ਬੇਟਾ ਸਿਰਫ ਸਵਾਲ ਨੂੰ ਘੁਮਾਇਆ ਹੋਇਆ, ਸਵਾਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਵਿੱਚ ਕੁਛ ਵੀ ਨਹੀਂ ਹੈਗਾ। ਅਸੀਂ ਉੱਨੀ ਨਾਲ ਭਾਗ ਕਰਨਾ ਸ਼ੁਰੂ ਕਰਾਂਗੇ ਇਹਨੂੰ। ਅਠਵੰਜਾ ਹਜ਼ਾਰ ਸੱਤ ਸੌ ਇੱਕ ਭਾਗ ਉੱਨੀ, ਉੱਨੀ ਤਿਆਂ ਸਤਵੰਜਾ, ਇੱਕ ਸਤਾਰਾਂ ਨਹੀਂ ਜਾਂਦਾ, ਇੱਥੇ ਜ਼ੀਰੋ ਲਾ ਕੇ ਇੱਥੇ ਲਾ ਲਿਆ। ਉੱਨੀ ਆਠਾ ਇੱਕ ਸੌ ਬਵੰਜਾ, ਦਸਾਂ ਚੋਂ ਦੋ ਗਏ ਅੱਠ, ਛੇਆਂ ਚੋਂ ਪੰਜ ਗਏ ਇੱਕ, ਉੱਤੋਂ ਲਾ ਲਿਆ ਏਕਾ, ਤਾਂ ਉੱਨੀ ਉੱਨੀ ਨਾਇਆ ਇੱਕ ਸੌ ਇਕਹੱਤਰ, ਤਾਂ ਇੱਕ ਸੌ ਇਕਿਆਸੀ ਇੱਥੇ ਰਹਿ ਗਏ ਬੇਟਾ ਦਸ, ਦਸ ਬਾਕੀ ਬਚ ਗਏ ਬੇਟਾ। ਤਾਂ ਧਿਆਨ ਦਿਓ, ਜੇਕਰ ਅਸੀਂ ਹੁਣ ਉਹ ਪੁੱਛਦਾ ਪਿਆ ਵੀ ਨਜ਼ਦੀਕੀ ਸੰਖਿਆ ਕਿਹੜੀ ਹੈਗੀ ਹੈ, ਠੀਕ ਹੈ, ਇੱਥੇ ਦਸ ਬਚ ਗਏ। ਜੇ ਤਾਂ ਅਸੀਂ ਉੱਪਰਲੀ ਸੰਖਿਆ ਦੇਣੀ ਹੈ ਨਜ਼ਦੀਕੀ ਸੰਖਿਆ, ਤਾਂ ਫਿਰ ਬੇਟਾ ਇਹਦੇ ਵਿੱਚ ਨੌ ਜੋੜ ਦੇਵਾਂਗੇ। ਜੇ ਨੌ ਹੋਰ ਜੋੜ ਦੇਵਾਂਗੇ, ਇੱਥੇ ਉਨ ਇੱਥੇ ਉੱਨੀ ਆ ਜਾਊਗਾ, ਉੱਨੀ ਆ ਗਿਆ ਤਾਂ ਪੂਰਾ ਪੂਰਾ ਵੰਡਿਆ ਜਾਊਗਾ। ਗੱਲ ਸਮਝ ਲੱਗ ਗਈ ਬੇਟਾ? ਤਾਂ ਇਹਦੇ ਵਿੱਚੋਂ ਆਪਾਂ ਸਭ ਤੋਂ ਨਜ਼ਦੀਕੀ ਸੰਖਿਆ ਕਿਹੜੀ ਹੈ ਜਿਹੜੀ ਕਿ ਉੱਨੀ ਨਾਲ ਪੂਰੀ ਪੂਰੀ ਵੰਡੀ ਜਾ ਸਕੇ? ਬੇਟਾ ਇਹਦੇ ਦੋ ਉੱਤਰ ਬਣਦੇ, ਇੱਕ ਘਟਾ ਕੇ ਆਉਂਦਾ ਤੇ ਇੱਕ ਜੋੜ ਕੇ ਬਣਦਾ ਪਿਆ, ਠੀਕ ਹੈ। ਜੇ ਤਾਂ ਇਹਦੇ ਵਿੱਚ ਅਸੀਂ ਨੌ ਜੋੜ ਦਿੰਨੇ ਆ, ਠੀਕ ਹੈ, ਤਾਂ ਇਹ ਉੱਨੀ ਨਾਲ ਪੂਰੀ ਪੂਰੀ ਵੰਡੀ ਜਾਊਗੀ, ਜਾਂ ਇਹਦੇ ਵਿੱਚੋਂ ਦਸ ਘਟਾ ਦਿੰਨੇ ਆ, ਦੋਵੇਂ ਹੀ ਆਨਸਰ ਠੀਕ ਹੈਗੇ ਆ ਬੇਟਾ, ਨੇੜਲੇ ਆ ਜਿਹੜੇ। ਨੌ ਜਾਂ ਨੌ ਜੋੜ ਦਈਏ ਇਹਦੇ ਵਿੱਚ ਜਾਂ ਦਸ ਘਟਾ ਦਈਏ ਇਸ ਸੰਖਿਆ ਦੇ ਵਿੱਚੋਂ, ਠੀਕ ਹੈ। ਤਾਂ ਆਪਾਂ ਆਲਟਰਨੇਟਿਵ ਜਾਂ ਤਾਂ ਨੌ ਜੋੜ ਕੇ ਆਊਗੀ ਅਠਵੰਜਾ ਹਜ਼ਾਰ ਸੱਤ ਸੌ ਇੱਕ ਜਮ੍ਹਾਂ ਨੌ, ਇਹ ਬਣ ਗਿਆ ਬੇਟਾ ਅਠਵੰਜਾ ਹਜ਼ਾਰ ਸੱਤ ਸੌ ਦਸ। ਤੇ ਜਾਂ ਦਸ ਘਟਾ ਦਾਂਗੇ, ਅਠਵੰਜਾ ਹਜ਼ਾਰ ਸੱਤ ਸੌ ਇੱਕ ਮਾਈਨਸ ਦਸ, ਤਾਂ ਇਹ ਰਹਿ ਜਾਊਗਾ ਬੇਟਾ ਅਠਵੰਜਾ ਹਜ਼ਾਰ ਛੇ ਸੌ ਇਕਾਨਵੇਂ, ਅਠਵੰਜਾ ਹਜ਼ਾਰ ਛੇ ਸੌ ਇਕਾਨਵੇਂ। ਤਾਂ ਵੈਸੇ ਬੇਟਾ ਕਿਉਂਕਿ ਨੌ ਘੱਟ ਹੈਗਾ ਹੈ, ਸਭ ਤੋਂ ਨਜ਼ਦੀਕੀ ਆ ਨੌ ਵਾਲੀ ਸੰਖਿਆ ਅਠਵੰਜਾ ਹਜ਼ਾਰ ਸੱਤ ਸੌ ਦਸ ਆਪਾਂ ਉੱਤਰ ਲੈ ਸਕਦੇ ਹਾਂ, ਇਕਾਨਵੇਂ ਵੀ ਲੈ ਸਕਦੇ, ਪਰ ਉਹ ਸਭ ਤੋਂ ਨੇੜੇ ਕਹਿੰਦਾ, ਤਾਂ ਸਭ ਤੋਂ ਨੇੜੇ ਬੇਟਾ ਨੌ ਸੌ ਦਸ। ਤਾਂ ਬੇਟਾ ਇਹਦੇ ਵਿੱਚ ਅਸੀਂ ਤਾਂ ਬੇਟਾ ਇਹਨਾਂ ਦੋਵਾਂ ਸੰਖਿਆਵਾਂ ਚੋਂ ਨੇੜੇ ਕਿਹੜੀ ਹੈਗੀ ਹੈ ਅਠਵੰਜਾ ਹਜ਼ਾਰ ਸੱਤ ਸੌ ਇੱਕ ਦੇ? ਆ ਬੇਟਾ ਜਿਹਦੇ ਵਿੱਚ ਨੌ ਜੋੜੇ ਗਏ ਸਿਰਫ, ਠੀਕ ਹੈ, ਅਠਵੰਜਾ ਹਜ਼ਾਰ ਸੱਤ ਸੌ ਦਸ। ਇਹ ਦਸ ਵਾਲੀ ਡਿਸਟੈਂਸ ਹੈ, ਇੱਕ ਨੰਬਰ ਵੱਧ ਦੂਰ ਹੈਗੀ ਹੈ, ਇਸ ਕਰਕੇ ਆ ਨੇੜੇ ਹੋਣ ਕਰਕੇ ਅਸੀਂ ਅਠਵੰਜਾ ਹਜ਼ਾਰ ਸੱਤ ਸੌ ਦਸ ਨੂੰ ਐਜ਼ ਏ ਰਾਈਟ ਆਨਸਰ ਉੱਤਰ ਲਾ ਦੇਵਾਂਗੇ। ਡੀ ਵਨ ਸਾਡਾ ਰਾਈਟ ਆਨਸਰ ਆਊਗਾ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਇੱਕ ਸੌ ਤਿੰਨ। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।